ਅੱਜ ਅਸੀਂ ਆਏ ਹੋਏ ਹਾਂ ਹਾਈਕਿੰਗ ਤੇ। ਖੂਬਸੂਰਤ ਪਹਾੜ, ਖੁੱਲ੍ਹੀ ਹਵਾ ਤੇ ਸਿਰਫ ਕੁਦਰਤ ਦੀ ਆਵਾਜ਼। ਜ਼ਿੰਦਗੀ 'ਚ ਕਦੇ-ਕਦੇ ਕੁਦਰਤ ਦੇ ਨੇੜੇ ਆਉਣਾ ਵੀ ਚਾਹੀਦਾ ਹੈ ਤੇ ਦਿਮਾਗ ਪੂਰਾ ਫਰੈਸ਼ ਹੋ ਜਾਂਦਾ ਹੈ। ਕੀ ਤੁਸੀਂ ਆਉਣਾ ਚਾਹੁੰਦੇ ਹੋ? ਇੱਕ ਵਾਰੀ ਜਾ ਕੇ ਜ਼ਰੂਰ ਦੇਖਿਓ। ਇੱਥੇ ਆ ਕੇ ਨਾ ਸੱਚੀ ਦਿਲ ਨੂੰ ਬਹੁਤ ਸਕੂਨ ਮਿਲਦਾ। ਜਿੱਥੇ ਜਿੱਥੇ ਤੱਕ ਨਜ਼ਰ ਮਾਰੀਏ, ਸਿਰਫ ਹਰਿਆਲੀ ਤੇ ਪਹਾੜ। ਇਹ ਹਵਾ, ਇਹ ਖਾਮੋਸ਼ੀ, ਇਹ ਨਜ਼ਾਰੇ ਕਮਾਲ ਆ। ਸ਼ਹਿਰ ਦੀ ਭੀੜ ਤੋਂ ਦੂਰ ਇੱਥੇ ਆ ਕੇ ਲੱਗਦਾ ਹੈ ਕਿ ਜ਼ਿੰਦਗੀ ਵਾਕਈ ਖੂਬਸੂਰਤ ਹੈ, ਬਹੁਤ ਸੋਹਣੀ ਆ। ਚੜ੍ਹਾਈ ਤਾਂ ਬਹੁਤ ਔਖੀ ਲੱਗੀ, ਪਰ ਨਜ਼ਾਰੇ ਨੇ ਸਾਰੀ ਥਕਾਵਟ ਭੁਲਾਤੀ। ਜੇਕਰ ਤੁਸੀਂ ਵੀ ਐਡਵੈਂਚਰ ਦੇ ਸ਼ੌਕੀਨ ਹੋ ਤਾਂ ਇਹੋ ਜਿਹੀਆਂ ਥਾਵਾਂ ਤੇ ਜ਼ਰੂਰ ਜਾਇਆ ਕਰੋ, ਕਿਉਂਕਿ ਹਾਈਕਿੰਗ ਸਿਰਫ ਰਸਤੇ ਹੀ ਨਹੀਂ, ਮਨ ਦੀ ਵੀ ਯਾਤਰਾ ਹੁੰਦੀ ਹੈ। ਕਦੇ-ਕਦੇ ਰਸਤੇ ਔਖੇ ਹੋ ਜਾਂਦੇ ਆ, ਪਰ ਇਹੋ ਜਿਹੇ ਨਜ਼ਾਰੇ ਸਬਰ ਦਾ ਇਨਾਮ ਜ਼ਰੂਰ ਦੇ ਕੇ ਜਾਂਦੇ ਆ। ਸਾਹ ਲੈਣ ਦਾ ਅਸਲੀ ਮਜ਼ਾ ਤਾਂ ਇੱਥੇ ਆ ਕੇ ਹੀ ਆਉਂਦਾ ਹੈ। ਤੂੰ ਵੀ ਕਦੇ ਆਪਣਾ ਫੋਨ ਸਾਈਡ ਤੇ ਰੱਖ ਕੇ ਕੁਦਰਤ ਵੱਲ ਨਿਕਲ, ਯਕੀਨ ਕਰੀਂ ਦਿਲ ਖੁਸ਼ ਹੋ ਕੇ ਹੀ ਜਾਊ। ਕੁਦਰਤ ਦੇ ਵਿੱਚ ਆ ਕੇ ਲੱਗਦਾ ਜ਼ਿੰਦਗੀ ਰੁਕ ਗਈ ਹੈ। ਨਾ ਕੋਈ ਟੈਨਸ਼ਨ, ਨਾ ਕੋਈ ਭੀੜ, ਬਸ ਸਿਰਫ ਦੂਰ ਦੂਰ ਤੱਕ ਸਕੂਨ ਹੀ ਸਕੂਨ। ਤੇ ਇਹੀ ਤਾਂ ਸਾਡੀ ਜ਼ਿੰਦਗੀ ਹੈ, ਇਹਨੂੰ ਹੀ ਅਸਲ ਜ਼ਿੰਦਗੀ ਕਹਿੰਦੇ ਆ।